ਚਾਲ ਇਹਦੀ ਜਿਵੇਂ ਗੁੱਗੂ ਗਿੱਲ ਨਹੀਂ ਚੱਲਦਾ ਝੂਮ ਝੂਮ ਕੇ। ਮੈਂ ਕਹਿੰਦਾ ਜੀ ਕਿਆ ਹੀ ਬਾਤਾਂ ਨੇ। ਮੈਂ ਗੇੜਾ ਗੂੜਾ ਕੱਢ ਕੇ ਆਇਆ। ਟਰੈਕਟਰ ਇਦਾਂ ਨਹੀਂ ਹੈਗਾ ਵੀ ਇਕੱਲਾ ਆਪਾਂ ਸ਼ੋਅ ਨੂੰ ਹੀ ਤਿਆਰ ਕਰ ਦਿੱਤਾ ਨਾ, ਸਾਰੇ ਫੰਕਸ਼ਨ ਇਹਦੇ ਵਰਕਿੰਗ ਆ। ਮੈਂ ਤੁਹਾਨੂੰ ਡਿਟੇਲਿੰਗ ਇਹਦੀ ਦਿੰਦਾ ਅੱਗੇ, ਤੁਸੀਂ ਜੁੜੇ ਰਹੋ ਮੇਰੇ ਨਾਲ ਮੇਰੇ ਵੀਰ। ਤੇ ਫੰਕਸ਼ਨ ਸਾਰੇ ਵਰਕਿੰਗ ਆ। ਪਿਛਲਾ ਹਿੱਸਾ ਇਕੱਲਾ ਇਸ ਟਰੈਕਟਰ ਦਾ ਸੁਪਰ ਦਾ ਰਹਿ ਗਿਆ, ਬਾਕੀ ਸਾਰੇ ਦਾ ਸਾਰਾ ਟਰੈਕਟਰ ਮੋਡੀਫਾਈ ਹੈ। ਟਰੱਕ ਦਾ ਇੰਜਣ। ਪਹਿਲਾਂ ਤਾਂ ਤੁਸੀਂ ਨਾ ਟਰੈਕਟਰ ਦੇ ਰੱਜ ਕੇ ਦਰਸ਼ਨ ਕਰ ਲਓ, ਰੱਜ ਕੇ। ਏਅਰ ਕਲੀਨਰ, ਸਾਇਲੈਂਸਰ, ਪਾਇਦਾਨ। ਜਦੋਂ ਇਹਦੇ ਫੰਕਸ਼ਨ ਤੁਹਾਨੂੰ ਦਿਖਾਏ ਨਾ, ਤੁਸੀਂ ਸਾਰਿਆਂ ਨੇ ਹੈਰਾਨ ਰਹਿ ਜਾਣਾ ਵੀ ਜੀਤੇ ਬਾਈ ਨੇ ਕਰ ਕੀ ਦਿੱਤਾ ਹੈ। ਤੇ ਕੈਨੇਡਾ ਜਾਣਾ ਹੈ, ਆਪਣੇ ਪੰਜਾਬ ਦਾ ਨਾਂ ਜੀਤੇ ਬਾਈ ਨੇ ਰੌਸ਼ਨ ਕਰਿਆ ਹੈ। ਬਾਈ ਦੀ ਮਿਹਨਤ ਨੂੰ ਸਲਾਮ। ਬਾਈ ਨੇ ਗੱਡਮੀ ਮਿਹਨਤ ਕਰਕੇ ਇਸ ਟਰੈਕਟਰ ਨੂੰ ਤਿਆਰ ਕਰਿਆ। ਪੰਜਾਬੀ ਜਿੱਥੇ ਜਾਂਦੇ ਤੁਹਾਨੂੰ ਪਤਾ ਬੱਲੇ ਬੱਲੇ ਹੀ ਕਰਾਉਂਦੇ ਆ। ਤੇ ਉੱਦਾਂ ਹੀ ਜੀਤੇ ਬਾਈ ਨੇ ਬੁੜੀ ਵਿੰਡ ਪਿੰਡ ਆ ਜਗਰਾਉਂ ਤੋਂ ਨਕੋਦਰ ਰੋਡ ਦੇ ਉੱਪਰ, ਤੇ ਬਾਈ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਮੈਂ ਕਹਿੰਦਾ ਕੋਈ ਕਸਰ ਛੱਡੀ ਹੋਈ ਨਹੀਂ ਇਹਦੇ।